ਜਿਹੜੀ ਇਹ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਉੱਪਰ ਐਫ ਆਈ ਆਰ ਹੋਈ ਹੈ ਔਰ ਜਿਹਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਮਾਲਵਿੰਦਰ ਸਿੰਘ ਮਾਲੀ ਦੇ ਉੱਪਰ ਪੂਰੀ ਤਰ੍ਹਾਂ ਪਲਾਂਟਡ ਐਫ ਆਈ ਆਰ ਜਿਹੜੀ ਹੈ। ਇਹ ਐਫ ਆਈ ਆਰ ਜਿਹੜੀ ਹੈ ਕਿਹਦੇ ਵੱਲੋਂ ਕਰਵਾਈ ਗਈ ਹੈ, ਪਹਿਲਾਂ ਤਾਂ ਇਹ ਵੀ ਸਮਝਣ ਦੀ ਲੋੜ ਹੈ। ਇਹ ਜਿਹੜੀ ਐਫ ਆਈ ਆਰ ਇੱਕ ਅਮਿਤ ਜੈਨ ਨਾਮ ਦੇ ਬੰਦੇ ਦੇ ਵੱਲੋਂ ਕਰਾਈ ਗਈ ਹੈ, ਜਿਹੜਾ ਕਿ ਗਊ ਸੇਵਾ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਦੱਸਿਆ ਜਾ ਰਿਹਾ ਔਰ Bhagwant Maan ਸਰਕਾਰ ਦੇ ਵੱਲੋਂ ਉਹਨੂੰ ਚੁਣਿਆ ਗਿਆ ਔਰ Bhagwant Maan ਦੇ ਮੰਤਰੀਆਂ ਦਾ ਉਹ ਕਰੀਬੀ ਹੈਗਾ ਔਰ Aam Aadmi Party ਦਾ ਇੱਕ ਤਰੀਕੇ ਮੈਂਬਰ ਹੈ ਔਰ ਉਹਦੇ ਵੱਲੋਂ ਇਹ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਹੈ। ਹੈਰਾਨੀ ਦੀ ਗੱਲ ਹੈ, ਇੰਨੇ ਦਿਨ ਹੋ ਗਏ ਖੁਲਾਸਾ ਹੋਏ ਨੂੰ ਹਾਈ ਕੋਰਟ ਦੇ ਵਿੱਚ ਕਿ ਪੰਜਾਬ ਪੁਲਿਸ ਦੀ ਇਹੀ ਕੁਝ ਅਫਸਰਾਂ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਹੈ ਸੀ ਆਈ ਏ ਖਰੜ, ਯਾਨੀ ਜਿਹੜਾ ਮੋਹਾਲੀ ਦੇ ਵਿੱਚ ਹੀ ਪੈਂਦਾ, ਉੱਥੇ ਕਰਵਾਈ ਗਈ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਹਾਲੇ ਤੱਕ ਮੋਹਾਲੀ ਪੁਲਿਸ ਨੇ ਉਹਦੇ ਤੇ ਕੁਝ ਨਹੀਂ ਕੀਤਾ। ਆਹ ਜਿਹੜੀ ਸ਼ਿਕਾਇਤ ਹੈ ਜਿਹਦੇ ਵਿੱਚ ਬਿਨਾਂ ਗੱਲ ਤੋਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਉੱਪਰ ਇਲਜ਼ਾਮ ਲਗਾਏ ਗਏ, ਉਹਦੇ ਲਈ ਚਾਰ ਟੀਮਾਂ ਬਣਾਤੀਆਂ ਸੀ ਰਾਤ ਕਿ ਜਿੱਥੇ ਮਾਲਵਿੰਦਰ ਮਾਲੀ ਮਿਲਦਾ ਚੁੱਕ ਲਿਆਓ। ਪੰਜਾਬ ਦੇ ਹੱਕਾਂ ਦੇ ਲਈ ਬੋਲਣ ਵਾਲੇ ਲੋਕਾਂ ਨੂੰ ਅਸਿੱਧੇ ਤੌਰ ਤੇ ਇਹ ਮੈਸੇਜ ਆ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਐਫ ਆਈ ਆਰ ਦੇ ਨਾਲ ਕਿ ਜਿਹਨੇ ਭਾਈ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਉਹਦਾ ਹਸ਼ਰ ਜਿਹੜਾ ਇਹੀ ਹੋਊਗਾ। ਪਰ Bhagwant Maan ਸਰਕਾਰ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਹੜਾ ਕੁਝ ਹੁੰਦਾ ਤੁਹਾਡੇ ਤੋਂ ਕਰ ਲਓ, ਜਿਹੜਾ ਕੁਝ ਹੁੰਦਾ ਜਿੰਨਾ ਸਰਦਾ ਤੁਹਾਡੇ ਤੋਂ ਕਰ ਲਓ, ਪਰ ਪੰਜਾਬ ਦੇ ਹੱਕਾਂ ਲਈ ਆਵਾਜ਼ ਜਿਨ੍ਹਾਂ ਨੇ ਬੁਲੰਦ ਕਰਨੀ ਹੈ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਉਹ ਸਵਾਲ ਜਿਹੜੇ ਇਦਾਂ ਹੀ ਚੁੱਕਦੇ ਰਹਿਣਗੇ ਔਰ ਚੁੱਕਦੇ ਰਹਾਂਗੇ। ਬਹੁਤ ਸਾਰੇ ਲੋਕ ਮੈਨੂੰ ਵੀ ਫੋਨ ਆਏ ਆ ਕਿ ਯਾਰ ਤੂੰ ਬਹੁਤ ਪੰਜਾਬ ਸਰਕਾਰ ਤੇ ਸਵਾਲ ਜਿਹੜਾ ਉਹ ਚੁੱਕਦਾ, ਹੁਣ ਮਾਲੀ ਤੋਂ ਬਾਅਦ ਤੇਰੀ ਵਾਰੀ ਹੈ। ਮੈਨੂੰ ਵੀ ਬਹੁਤ ਸਾਰੇ ਬੰਦੇ ਡਰਾਉਂਦੇ ਆ, ਡਰਾਉਂਦੇ ਹੀ ਐ, ਇਹ ਇਹ ਡਰਾਉਣ ਵਾਲੀਆਂ ਗੱਲਾਂ ਹੀ ਨੇ। ਇਹ ਦੇਖ ਕੇ ਲੋਕ ਡਰ ਜਾਂਦੇ, ਅਗਲਾ ਕਹਿੰਦਾ ਯਾਰ ਅੱਜ ਮਾਲੀ ਚੱਕਿਆ, ਕੱਲ੍ਹ ਨੂੰ ਵਾਰੀ ਸਾਡੀ ਵੀ ਹੋ ਸਕਦੀ, ਅਸੀਂ ਕੀ ਲੈਣਾ। ਜਿੱਥੇ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਹੋਏ ਇਸ ਧੱਕੇ ਦੇ ਲਈ ਸਰਕਾਰ ਜ਼ਿੰਮੇਵਾਰ ਹੈ, ਉੱਥੇ ਹੀ ਇਹਦੇ ਲਈ ਵਿਰੋਧੀ ਧਿਰ ਕਾਂਗਰਸ ਵੀ ਜ਼ਿੰਮੇਵਾਰ ਹੈ। ਕਿਉਂਕਿ ਜੇ ਵਿਰੋਧੀ ਧਿਰ ਚੱਜ ਦੀ ਹੁੰਦੀ ਔਰ ਢਾਈ ਸਾਲ ਵਿਰੋਧੀ ਧਿਰ ਚੱਜ ਨਾਲ ਲੜੀ ਹੁੰਦੀ ਪੰਜਾਬ ਸਰਕਾਰ ਦੇ ਨਾਲ, ਤਾਂ ਇਹੋ ਜਿਹੇ ਧੱਕੇ ਜਿਹੜੇ ਆ ਪੰਜਾਬ ਸਰਕਾਰ ਦੀ ਕਰਨ ਦੀ ਹਿੰਮਤ ਨਹੀਂ ਸੀ ਪੈਣੀ, Bhagwant Maan ਦੀ ਹਿੰਮਤ ਨਹੀਂ ਸੀ ਪੈਣੀ ਇਹੋ ਜਿਹੇ ਧੱਕੇ ਕਰਨ ਦੀ, ਜੇ ਵਿਰੋਧੀ ਜਿਹੜੇ ਆ ਚੱਜ ਦੇ ਹੁੰਦੇ। ਪਰ ਵਿਰੋਧੀ ਜਿਹੜੇ ਆ ਉਹ ਆਪ ਡਰ ਜਾਂਦੇ ਆ। ਸਾਡੀ ਮਾੜੀ ਕਿਸਮਤ ਇਹ ਹੈ ਕਿ ਜਿੱਥੇ ਸਾਨੂੰ ਸਰਕਾਰ ਇਸ ਵਾਰ ਜਿਹੜੀ ਹੈ ਬਹੁਤ ਮਾੜੀ ਮਿਲ ਗਈ, ਉੱਥੇ ਹੀ ਸਾਨੂੰ ਵਿਰੋਧੀ ਧਿਰ ਦੇ ਲੀਡਰ ਵੀ, ਵਿਰੋਧੀ ਧਿਰ ਵੀ ਸਾਨੂੰ ਇੰਨੀ ਮਾੜੀ ਮਿਲ ਗਈ ਹੈ ਕਿ ਰਹੇ ਰੱਬ ਦਾ ਨਾਂ ਕਿ ਸਰਕਾਰ ਤਾਂ ਮਾੜੀ ਹੈਗੀ ਹੈਗੀ ਆ, ਵਿਰੋਧੀ ਧਿਰ ਉਹ ਤੋਂ ਵੀ ਮਾੜੀ ਹੈ। ਮੈਂ ਹੈਰਾਨ ਆ ਕਿ ਉਹਨਾਂ ਲੋਕਾਂ ਨੂੰ Bhagwant Maan ਨੇ ਅੱਜ ਤੱਕ ਨਹੀਂ ਹੱਥ ਪਾਇਆ ਜਿਨ੍ਹਾਂ ਲੋਕਾਂ ਦੇ ਬਾਰੇ ਖੁਦ ਜ਼ਿਕਰ ਕਰਦੇ ਰਹੇ ਆ ਜੀ, ਫਲਾਨੇ ਨੇ ਆਹ ਘਪਲਾ ਕਰਤਾ, ਫਲਾਨੇ ਨੇ ਉਹ ਘਪਲਾ ਕਰਤਾ, ਉਹਨਾਂ ਨੂੰ ਅੱਜ ਤੱਕ ਹੱਥ ਨਹੀਂ ਪਾਇਆ ਤੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਚੱਕਣ ਦੇ ਲਈ ਪੁਲਿਸ ਦੀਆਂ ਚਾਰ ਟੀਮਾਂ ਬਣਾ ਕੇ ਭੇਜਤੀਆਂ ਵੀ ਮਾਲੀ ਨੂੰ ਇੱਥੇ ਇੱਥੇ ਮਿਲਦਾ ਚੱਕ ਰਿਓ।
navjot singh sidhu ਦੇ ਨਾਲ ਰਹਿੰਦੇ ਹੋਏ ਉਹਨਾਂ ਵੱਲੋਂ ਪਾਣੀ ਪੀ ਪੀ ਕੇ ਕੋਸਾ ਗਿਆ ਸੀਗਾ। navjot singh sidhu ਦਾ ਝੰਡਾ ਲੈ ਕੇ ਤੁਰੇ ਸੀਗੇ, ਦੂਜਿਆਂ ਨੂੰ ਠੋਕਿਆ ਸੀਗਾ। ਲੇਕਿਨ ਅੱਜ ਉਸੇ navjot singh sidhu ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ, ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ। ਕਾਰਨ?
ਮੇਰੀ ਉਹਨਾਂ ਦੇ ਭਰਾ ਦੇ ਨਾਲ, ਮਾਲੀ ਸਾਹਿਬ ਦੇ ਭਰਾ ਦੇ ਨਾਲ ਗੱਲ ਹੋਈ ਸੀ। ਉਹ ਕਹਿੰਦੇ ਕਿ ਅਸੀਂ navjot singh sidhu ਨੂੰ ਦੱਸਿਆ ਸੀ ਇਸ ਸਾਰੇ ਮਸਲੇ ਦੇ ਬਾਰੇ ਸਭ ਤੋਂ ਪਹਿਲਾਂ, ਸ਼ਾਇਦ ਵੀਡੀਓ ਵੀ ਉਹਨਾਂ ਨੇ ਜਿਹੜੀ ਉਹ ਗ੍ਰਿਫਤਾਰੀ ਦੀ ਭੇਜੀ ਸੀਗੀ, ਤੇ ਕਹਿੰਦੇ ਕਿ navjot singh sidhu ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਜੀ, ਕੋਈ ਚੱਕਰ ਨਹੀਂ, ਜੇ ਮਾਲੀ ਸਾਹਿਬ ਨਾਲ ਇਹ ਧੱਕਾ ਹੋਇਆ ਤਾਂ ਅਸੀਂ ਪਰਿਵਾਰ ਦੇ ਨਾਲ, ਅਸੀਂ ਮਾਲੀ ਸਾਹਿਬ ਦੇ ਨਾਲ ਆ। ਹੁਣ ਚੁੱਪ ਰਹਿ ਕੇ navjot singh sidhu ਮਾਲੀ ਸਾਹਿਬ ਦੇ ਨਾਲ ਕਿਵੇਂ ਹੈ, ਇਹ ਤਾਂ navjot singh sidhu ਦੱਸ ਸਕਦੇ ਆ।
ਪੋਲੀਟੀਕਲ ਐਨਾਲਿਸਿਸਟ ਅਤੇ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਕੱਲ ਇੱਕ ਐਫ ਆਈ ਆਰ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਅੱਜ ਉਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਲੇਕਿਨ ਇਹ ਐਫ ਆਈ ਆਰ ਹੈ ਕੀ, ਇਸ ਐਫ ਆਈ ਆਰ ਦੇ ਵਿੱਚ ਹੈ ਕੀ ਕੁਝ, ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਕੱਲ੍ਹ ਇੱਕ ਐਫ ਆਈ ਆਰ ਮਿਲਦੀ ਹੈ ਪੁਲਿਸ ਨੂੰ, ਤੁਰੰਤ ਐਕਸ਼ਨ ਹੁੰਦਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਅੱਜ ਉਹਨਾਂ ਨੂੰ ਮਾਣਯੋਗ ਕੋਰਟ ਦੇ ਵੱਲੋਂ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ। ਆਖਰ ਇਸ ਐਫ ਆਈ ਆਰ ਦੇ ਵਿੱਚ ਹੈ ਕੀ ਕੁਝ, ਇਹ ਪੂਰਾ ਮਾਮਲਾ ਕੀ ਹੈ?
ਦੇਖੋ, ਜਿਹੜੀ ਇਹ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਉੱਪਰ ਐਫ ਆਈ ਆਰ ਹੋਈ ਹੈ ਔਰ ਜਿਹਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਮਾਲਵਿੰਦਰ ਸਿੰਘ ਮਾਲੀ ਦੇ ਉੱਪਰ ਪੂਰੀ ਤਰ੍ਹਾਂ ਪਲਾਂਟਡ ਐਫ ਆਈ ਆਰ ਜਿਹੜੀ ਹੈ ਉਹ ਲੱਗ ਰਹੀ ਹੈ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਨੂੰ ਖਮਿਆਜਾ ਇਸ ਚੀਜ਼ ਦਾ ਭੁਗਤਣਾ ਪਿਆ ਕਿਉਂਕਿ ਮਾਲਵਿੰਦਰ ਸਿੰਘ ਮਾਲੀ ਲਗਾਤਾਰ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰ ਰਹੇ ਆ, ਪੰਜਾਬ ਦੇ ਮੁੱਦਿਆਂ ਤੇ ਆਵਾਜ਼ ਚੁੱਕ ਰਹੇ ਆ ਔਰ ਲਗਾਤਾਰ ਉਹ Bhagwant Maan ਸਰਕਾਰ ਦੀਆਂ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਲੋਕਾਂ ਦੇ ਅੱਗੇ ਉਜਾਗਰ ਕਰ ਰਹੇ ਆ ਔਰ ਤਿੱਖੇ ਸ਼ਬਦਾਂ ਦੇ ਵਿੱਚ ਕਰ ਰਿਹਾ, ਜਿਹਦਾ ਕਿ Bhagwant Maan ਨੂੰ ਚੰਗਾ ਨਹੀਂ ਲੱਗਿਆ, Bhagwant Maan ਸਰਕਾਰ ਨੂੰ ਚੰਗਾ ਨਹੀਂ ਲੱਗਿਆ ਔਰ ਜਿਹਦੇ ਕਰਕੇ ਇਹ ਖਮਿਆਜਾ ਜਿਹੜਾ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਭੁਗਤਣਾ ਪਿਆ। ਇਹ ਐਫ ਆਈ ਆਰ ਜਿਹੜੀ ਹੈ ਕਿਹਦੇ ਵੱਲੋਂ ਕਰਵਾਈ ਗਈ ਹੈ, ਪਹਿਲਾਂ ਤਾਂ ਇਹ ਵੀ ਸਮਝਣ ਦੀ ਲੋੜ ਹੈ। ਇਹ ਜਿਹੜੀ ਐਫ ਆਈ ਆਰ ਇੱਕ ਅਮਿਤ ਜੈਨ ਨਾਮ ਦੇ ਬੰਦੇ ਦੇ ਵੱਲੋਂ ਕਰਾਈ ਗਈ ਹੈ, ਜਿਹੜਾ ਕਿ ਗਊ ਸੇਵਾ ਕਮਿਸ਼ਨ ਦਾ ਜਿਹੜਾ ਉਹ ਇੱਕ ਮੈਂਬਰ ਦੱਸਿਆ ਜਾ ਰਿਹਾ ਔਰ Bhagwant Maan ਸਰਕਾਰ ਦੇ ਵੱਲੋਂ ਉਹਨੂੰ ਚੁਣਿਆ ਗਿਆ ਔਰ Bhagwant Maan ਦੇ ਮੰਤਰੀਆਂ ਦਾ ਉਹ ਕਰੀਬੀ ਹੈਗਾ ਔਰ Aam Aadmi Party ਦਾ ਇੱਕ ਤਰੀਕੇ ਦਾ ਮੈਂਬਰ ਹੈ ਔਰ ਉਹਦੇ ਵੱਲੋਂ ਇਹ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇੰਨੇ ਦਿਨ ਹੋ ਗਏ, ਹੈਰਾਨੀ ਦੀ ਗੱਲ ਆ ਲਖਵਿੰਦਰ ਜੀ, ਔਰ ਲੋਕਾਂ ਨੂੰ ਵੀ ਜਿਹੜੀ ਇਹ ਗੱਲ ਧਿਆਨ ਦੇਣ ਦੀ ਲੋੜ ਹੈ ਕਿ ਹੈਰਾਨੀ ਦੀ ਗੱਲ ਹੈ, ਇੰਨੇ ਦਿਨ ਹੋ ਗਏ ਖੁਲਾਸਾ ਹੋਏ ਨੂੰ ਹਾਈ ਕੋਰਟ ਦੇ ਵਿੱਚ ਕਿ ਪੰਜਾਬ ਪੁਲਿਸ ਦੀ ਇਹੀ ਕੁਝ ਅਫਸਰਾਂ ਦੇ ਵੱਲੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਹੈ ਸੀ ਆਈ ਏ ਖਰੜ, ਯਾਨੀ ਜਿਹੜਾ ਮੋਹਾਲੀ ਦੇ ਵਿੱਚ ਹੀ ਪੈਂਦਾ, ਉੱਥੇ ਕਰਵਾਈ ਗਈ ਹੈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਹਾਲੇ ਤੱਕ ਮੋਹਾਲੀ ਪੁਲਿਸ ਨੇ ਉਹਦੇ ਤੇ ਕੁਝ ਨਹੀਂ ਕੀਤਾ। ਆਹ ਜਿਹੜੀ ਸ਼ਿਕਾਇਤ ਹੈ ਜਿਹਦੇ ਵਿੱਚ ਬਿਨਾਂ ਗੱਲ ਤੋਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਉੱਪਰ ਇਲਜ਼ਾਮ ਲਗਾਏ ਗਏ, ਉਹਦੇ ਲਈ ਚਾਰ ਟੀਮਾਂ ਬਣਾਤੀਆਂ ਸੀ ਰਾਤ ਕਿ ਜਿੱਥੇ ਮਾਲਵਿੰਦਰ ਮਾਲੀ ਮਿਲਦਾ ਚੁੱਕ ਲਿਆਓ। ਮਾਲਵਿੰਦਰ ਮਾਲੀ ਅੱਤਵਾਦੀ ਹੈ, ਕੋਈ ਗੈਂਗਸਟਰ ਹੈ, ਕੋਈ ਕੀ ਹੈ? ਮਾਲਵਿੰਦਰ ਸਿੰਘ ਮਾਲੀ ਸਿਰਫ ਇੱਕ ਪੰਜਾਬ ਦਾ ਚਿੰਤਕ ਹੈ ਔਰ ਉਹ ਲੋਕ ਹਲੇ ਵੀ ਬਾਹਰ ਤੁਰੇ ਫਿਰਦੇ ਆ ਜਿਨ੍ਹਾਂ ਨੇ ਜਿਹੜੀਆਂ ਐਫ ਆਈ ਆਰ ਦੇ ਵਿੱਚ ਜਿਹੜੇ ਕਰਨੀਆਂ ਸੀ ਉਹਨਾਂ ਤੇ ਹਲੇ ਉਹ ਲੋਕ ਹਲੇ ਵੀ ਬਾਹਰ ਤੁਰੇ ਫਿਰਦੇ ਆ ਜਿਹੜੇ ਲੋਕਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੈ। ਮਤਲਬ ਹੈਰਾਨੀ ਦੀ ਗੱਲ ਆ ਵੀ ਪਤਾ ਨਹੀਂ ਕੀ ਪੰਜਾਬ ਪੁਲਿਸ ਨੂੰ ਜਿਹੜਾ ਲੱਗਿਆ। ਔਰ ਇਹ ਸਭ ਸਾਰੇ ਜਿਹੜੇ ਤੱਥ ਨੇ ਇਹਨਾਂ ਤੋਂ ਸਾਫ਼ ਲੱਗ ਰਿਹਾ ਕਿ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਰੰਜਿਸ਼ ਜਿਹੜੀ ਆ ਉਹ ਖੇਡੀ ਗਈ ਹੈ। ਔਰ ਜਿੱਥੇ ਇਹ ਪੰਜਾਬ ਸਰਕਾਰ ਦੀ ਗਲਤੀ ਹੈ, ਜਿਹੜੇ ਪੰਜਾਬ ਦੇ ਹੱਕਾਂ ਦੇ ਲਈ ਬੋਲ ਰਹੇ ਲੋਕ ਨੇ ਉਹਨਾਂ ਨੂੰ ਇਹ ਮੈਸੇਜ ਦਿੱਤਾ ਗਿਆ ਇੱਕ ਤਰੀਕੇ ਦੇ ਨਾਲ, ਚਾਹੇ ਕੋਈ ਵੀ ਹੈ, ਪੰਜਾਬ ਦੇ ਹੱਕਾਂ ਦੇ ਲਈ ਬੋਲਣ ਵਾਲੇ ਲੋਕਾਂ ਨੂੰ ਅਸਿੱਧੇ ਤੌਰ ਤੇ ਇਹ ਮੈਸੇਜ ਆ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਐਫ ਆਈ ਆਰ ਦੇ ਨਾਲ ਕਿ ਜਿਹਨੇ ਭਾਈ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਉਹਦਾ ਹਸ਼ਰ ਜਿਹੜਾ ਇਹੀ ਹੋਊਗਾ। ਪਰ Bhagwant Maan ਸਰਕਾਰ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਹੜਾ ਕੁਝ ਹੁੰਦਾ ਤੁਹਾਡੇ ਤੋਂ ਕਰ ਲਓ, ਜਿਹੜਾ ਕੁਝ ਹੁੰਦਾ ਜਿੰਨਾ ਸਰਦਾ ਤੁਹਾਡੇ ਤੋਂ ਕਰ ਲਓ, ਪਰ ਪੰਜਾਬ ਦੇ ਹੱਕਾਂ ਲਈ ਆਵਾਜ਼ ਜਿਨ੍ਹਾਂ ਨੇ ਬੁਲੰਦ ਕਰਨੀ ਹੈ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਉਹ ਸਵਾਲ ਜਿਹੜੇ ਇਦਾਂ ਹੀ ਚੁੱਕਦੇ ਰਹਿਣਗੇ ਔਰ ਚੁੱਕਦੇ ਰਹਾਂਗੇ।
ਔਰ ਜਿੱਥੇ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਹੋਏ ਇਸ ਧੱਕੇ ਦੇ ਲਈ ਸਰਕਾਰ ਜ਼ਿੰਮੇਵਾਰ ਹੈ, ਉੱਥੇ ਹੀ ਇਹਦੇ ਲਈ ਵਿਰੋਧੀ ਧਿਰ ਕਾਂਗਰਸ ਵੀ ਜ਼ਿੰਮੇਵਾਰ ਹੈ, ਕਿਉਂਕਿ ਜੇ ਵਿਰੋਧੀ ਧਿਰ ਚੱਜ ਦੀ ਹੁੰਦੀ ਔਰ ਢਾਈ ਸਾਲ ਵਿਰੋਧੀ ਧਿਰ ਚੱਜ ਨਾਲ ਲੜੀ ਹੁੰਦੀ ਪੰਜਾਬ ਸਰਕਾਰ ਦੇ ਨਾਲ, ਤਾਂ ਇਹੋ ਜਿਹੇ ਧੱਕੇ ਜਿਹੜੇ ਆ ਪੰਜਾਬ ਸਰਕਾਰ ਦੀ ਕਰਨ ਦੀ ਹਿੰਮਤ ਨਹੀਂ ਸੀ ਪੈਣੀ, Bhagwant Maan ਦੀ ਹਿੰਮਤ ਨਹੀਂ ਸੀ ਪੈਣੀ ਇਹੋ ਜਿਹੇ ਧੱਕੇ ਕਰਨ ਦੀ, ਜੇ ਵਿਰੋਧੀ ਜਿਹੜੇ ਆ ਚੱਜ ਦੇ ਹੁੰਦੇ। ਪਰ ਵਿਰੋਧੀ ਜਿਹੜੇ ਆ ਉਹ ਆਪ ਡਰ ਜਾਂਦੇ ਆ। ਮੈਂ ਹੈਰਾਨ ਆ ਕਿ ਉਹਨਾਂ ਲੋਕਾਂ ਨੂੰ Bhagwant Maan ਨੇ ਅੱਜ ਤੱਕ ਨਹੀਂ ਹੱਥ ਪਾਇਆ ਜਿਨ੍ਹਾਂ ਲੋਕਾਂ ਦੇ ਬਾਰੇ ਖੁਦ ਜ਼ਿਕਰ ਕਰਦੇ ਰਹੇ ਆ ਜੀ, ਫਲਾਨੇ ਨੇ ਆਹ ਘਪਲਾ ਕਰਤਾ, ਫਲਾਨੇ ਨੇ ਉਹ ਘਪਲਾ ਕਰਤਾ, ਉਹਨਾਂ ਨੂੰ ਅੱਜ ਤੱਕ ਹੱਥ ਨਹੀਂ ਪਾਇਆ। ਤੇ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਚੱਕਣ ਦੇ ਲਈ ਪੁਲਿਸ ਦੀਆਂ ਚਾਰ ਟੀਮਾਂ ਬਣਾ ਕੇ ਭੇਜਤੀਆਂ ਵੀ ਮਾਲੀ ਨੂੰ ਇੱਥੇ ਇੱਥੇ ਮੇਰੇ ਦਾ ਚੱਕ ਰਿਓ। ਮਤਲਬ ਹੈਰਾਨ ਆ ਵੀ ਕਰ ਕੀ ਰਹੀ ਆ ਜਿਹੜੀ ਇਹ ਪੰਜਾਬ ਸਰਕਾਰ। ਔਰ ਸਾਡੇ ਮੈਂ ਫੇਰ ਇੱਕ ਗੱਲ ਕਹਿਣਾ, ਮੈਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ, ਬਹੁਤ ਵਾਰੀ ਅੱਗੇ ਵੀ ਮੈਂ ਇਹ ਗੱਲ ਕਹੀ ਹੈ ਕਿ ਸਾਡੀ ਮਾੜੀ ਕਿਸਮਤ ਇਹ ਹੈ ਕਿ ਜਿੱਥੇ ਸਾਨੂੰ ਸਰਕਾਰ ਇਸ ਵਾਰ ਜਿਹੜੀ ਹੈ ਬਹੁਤ ਮਾੜੀ ਮਿਲ ਗਈ, ਉੱਥੇ ਹੀ ਸਾਨੂੰ ਵਿਰੋਧੀ ਧਿਰ ਦੇ ਲੀਡਰ ਵੀ, ਵਿਰੋਧੀ ਧਿਰ ਵੀ ਸਾਨੂੰ ਇੰਨੀ ਮਾੜੀ ਮਿਲ ਗਈ ਹੈ ਕਿ ਰਹੇ ਰੱਬ ਦਾ ਨਾਂ ਕਿ ਸਰਕਾਰ ਤਾਂ ਮਾੜੀ ਹੈਗੀ ਹੈਗੀ ਆ, ਵਿਰੋਧੀ ਧਿਰ ਉਹ ਤੋਂ ਵੀ ਮਾੜੀ ਹੈ। ਸਿਰਫ ਖਾਨਾ ਪੂਰਤੀ ਦੇ ਲਈ ਕੁਝ ਧਰਨੇ, ਸਿਰਫ ਖਾਨਾ ਪੂਰਤੀ ਦੇ ਲਈ ਕੁਝ ਗੱਲਾਂ, ਕੁਝ ਬਿਆਨ, ਕੁਝ ਟਵੀਟ, ਬਸ ਇਹ ਤੋਂ ਜ਼ਿਆਦਾ ਤਾਂ ਕੋਈ ਸੜਕਾਂ ਤੇ ਉਤਰਨਾ।
ਸਿੱਧੂ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਕੱਲ ਮਾਲਵਿੰਦਰ ਸਿੰਘ ਮਾਲੀ ਨੂੰ ਅਰੈਸਟ ਕਰਨ ਦੇ ਲਈ ਚਾਰ ਟੀਮਾਂ ਬਣਾਈਆਂ ਗਈਆਂ ਸੀ, ਲੇਕਿਨ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਪੁਲਿਸ ਨੇ ਇੱਕ ਵਾਰ ਵੀ ਮਾਣਯੋਗ ਅਦਾਲਤ ਤੋਂ ਉਹਨਾਂ ਦਾ ਰਿਮਾਂਡ ਨਹੀਂ ਮੰਗਿਆ, ਇਹਦਾ ਕੀ ਕਾਰਨ ਹੈ?
ਦੇਖੋ, ਰਿਮਾਂਡ ਇਸ ਕਰਕੇ ਨਹੀਂ ਮੰਗਿਆ ਕਿਉਂਕਿ ਹੈ ਹੀ ਕੁਛ ਨਹੀਂ ਮਸਲੇ ਦੇ ਵਿੱਚ, ਮਸਲੇ ਦੇ ਵਿੱਚ ਹੈ ਹੀ ਕੁਛ ਨਹੀਂ। ਹੁਣ ਉਹ ਅਮਿਤ ਜੈਨ ਆ ਜਿਹੜਾ Aam Aadmi Party ਦੇ ਮੰਤਰੀਆਂ ਦਾ ਕਰੀਬੀ ਹੈ ਔਰ ਗਊ ਸੇਵਾ ਕਮਿਸ਼ਨ ਦਾ ਜਿਹੜਾ ਮੈਂਬਰ ਕਹਿੰਦੇ ਕਿ Bhagwant Maan ਸਰਕਾਰ ਨੇ ਕਹਿੰਦੇ ਬਣਾਇਆ ਹੈਗਾ, ਔਰ ਉਹ ਬੰਦਾ ਕਹਿ ਰਿਹਾ ਕਿ ਪਿਛਲੀਆਂ ਕੁਝ ਜਿਹੜੀਆਂ ਇੰਟਰਵਿਊਆਂ ਹੋਈਆਂ ਨੇ ਮਾਲੀ ਸਾਹਿਬ ਦੀਆਂ, ਉਹਦੇ ਵਿੱਚ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਜੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ਿਕਾਇਤ ਆਈ ਸੀ ਤਾਂ ਪੰਜਾਬ ਪੁਲਿਸ ਇੱਕ ਵਾਰੀ ਮਾਲੀ ਸਾਹਿਬ ਨੂੰ ਸੱਦ ਕੇ ਸੁਣਦੀ ਤਾਂ ਸਹੀ ਕਿ ਭਾਈ ਆਓ ਮਾਲੀ ਸਾਹਿਬ, ਤੁਸੀਂ ਇਹਦੇ ਤੇ ਕੀ ਕਹਿਣਾ ਜੀ, ਤੁਸੀਂ ਦੱਸੋ ਇਹਦੇ ਤੇ। ਪਰ ਨਹੀਂ, ਪੁਲਿਸ ਨੇ ਇੱਕ ਪਾਸੜ ਸ਼ਿਕਾਇਤ ਲਈ ਤੇ ਨਾਲ ਦੀ ਨਾਲ ਟੀਮਾਂ ਜਿਹੜੀਆਂ ਭੇਜਤੀਆਂ ਮਾਲੀ ਸਾਹਿਬ ਨੂੰ ਚੱਕਣ ਵਾਸਤੇ। ਇੱਥੇ ਤਾਂ ਤੁਸੀਂ ਐਫ ਆਈ ਆਰ ਕਰਵਾਉਣ ਦੇ ਲਈ ਤੁਸੀਂ ਸ਼ਿਕਾਇਤ ਦੇਣ ਤਾਂ ਜਾਓ, ਦਸ ਦਸ ਦਿਨ ਤੁਸੀਂ ਆਪ ਹੀ ਭਟਕਦੇ ਰਹੋਗੇ ਕਿ ਭਾਈ ਸਾਡੀ ਸ਼ਿਕਾਇਤ ਤੇ ਕੋਈ ਕਾਰਵਾਈ ਕਰ ਦਿਓ, ਸਾਡੀ ਸ਼ਿਕਾਇਤ ਤੇ ਕੋਈ ਕਾਰਵਾਈ ਕਰ ਦਿਓ। ਪੰਜਾਬ ਪੁਲਿਸ ਕਰਦੀ ਹੀ ਨਹੀਂ, ਅੱਕ ਕੇ ਜਿਹੜੇ ਬੰਦੇ ਨੇ ਐਪਲੀਕੇਸ਼ਨ ਦਿੱਤੀ ਹੁੰਦੀ ਉਹੀ ਜਾਣੋਂ ਹਟ ਜਾਂਦਾ। ਇਹਦੇ ਵਿੱਚ ਇਹ ਗੱਲ ਦੇਖਣ ਵਾਲੀ ਆ ਕਿ ਕੁਝ ਹੀ ਮਿੰਟਾਂ ਘੰਟਿਆਂ ਦੇ ਵਿੱਚ ਹੀ ਜਿਹੜਾ ਸਾਰਾ ਕੁਝ ਹੋ ਗਿਆ, ਸ਼ਿਕਾਇਤ ਲਈ ਜਾਂਦੀ ਆ, ਨਾਲ ਦੀ ਨਾਲ ਟੀਮਾਂ ਭੇਜ ਦਿੱਤੀਆਂ ਜਾਂਦੀਆਂ, ਐਫ ਆਈ ਆਰ ਹੋ ਜਾਂਦੀ ਹੈ। ਇਹ ਮਤਲਬ ਹੈ ਹੀ ਕੁਝ ਨਹੀਂ ਸੀ ਇਹਦੇ ਵਿੱਚ, ਇਹਦੇ ਵਿੱਚ ਹੈ ਹੀ ਕੁਝ ਨਹੀਂ ਸੀ। ਇਸੇ ਕਰਕੇ ਮਾਲਵਿੰਦਰ ਸਿੰਘ ਮਾਲੀ ਨੂੰ ਸਿਰਫ ਹਰਾਸ ਕਰਨ ਵਾਸਤੇ ਇਹ ਗੱਲ ਕੀਤੀ ਗਈ ਹੈ। ਚੱਕਿਆ ਗਿਆ, ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਉੱਥੋਂ ਨਿਆਂਇਕ ਹਿਰਾਸਤ ਦੇ ਵਿੱਚ ਚੌਦਾਂ ਦਿਨਾਂ ਦੇ ਲਈ ਭੇਜ ਦਿੱਤਾ ਗਿਆ। ਤੇ ਇਹ ਸਿਰਫ ਹਰਾਸ ਕਰਨਾ ਸੀਗਾ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੇ ਤੁਹਾਡੇ ਮੇਰੇ ਵਰਗੇ ਬੋਲਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਜਿਹੜਾ ਥੋੜ੍ਹਾ ਬਹੁਤਾ ਡਰਾ ਦਿੱਤਾ ਜਾਂਦਾ ਹੈਗਾ, ਔਰ ਜਿਹੜੇ ਹੋਰ ਤੁਹਾਡੇ ਮੇਰੇ ਵਰਗੇ ਬੋਲਦੇ ਹੋਣਗੇ ਉਹਨਾਂ ਨੂੰ ਦੇਖ ਕੇ ਯਾਰ ਬਹੁਤ ਸਾਰੇ ਲੋਕ ਮੈਨੂੰ ਵੀ ਫੋਨ ਆਏ ਆ ਕਿ ਯਾਰ ਤੂੰ ਬਹੁਤ ਪੰਜਾਬ ਸਰਕਾਰ ਤੇ ਸਵਾਲ ਜਿਹੜਾ ਉਹ ਚੁੱਕਦਾ, ਹੁਣ ਮਾਲੀ ਤੋਂ ਬਾਅਦ ਤੇਰੀ ਵਾਰੀ ਹੈ। ਮੈਨੂੰ ਵੀ ਬਹੁਤ ਸਾਰੇ ਬੰਦੇ ਡਰਾਉਂਦੇ ਆ, ਡਰਾਉਂਦੇ ਹੀ ਆ, ਇਹ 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 ਡਰਾਉਣ ਵਾਲੀਆਂ ਗੱਲਾਂ ਹੀ ਨੇ। ਇਹ ਦੇਖ ਕੇ ਲੋਕ ਡਰ ਜਾਂਦੇ, ਅਗਲਾ ਕਹਿੰਦਾ ਯਾਰ ਅੱਜ ਮਾਲੀ ਚੱਕਿਆ, ਕੱਲ੍ਹ ਨੂੰ ਵਾਰੀ ਸਾਡੀ ਵੀ ਹੋ ਸਕਦੀ, ਅਸੀਂ ਕੀ ਲੈਣਾ।
ਮਗਰ ਤਾਂ ਕੋਈ ਬੋਲਦਾ ਨਹੀਂ। ਫਿਰ ਹੁਣ ਮਗਰ ਕੋਈ ਬੋਲਦਾ, ਮਾਲੀ ਸਾਹਿਬ ਦੇ ਨਾਲ ਠੀਕ ਆ ਲੋਕ ਬੋਲੇ ਆ, ਪਰ ਫਿਰ ਵੀ ਜੇ ਆਮ ਲੋਕ ਲੋਕ ਕਮੈਂਟ ਕਰਕੇ ਹਟ ਜਾਂਦੇ ਆ, ਕਮੈਂਟ ਕਰਕੇ ਆਪਦਾ ਪਾਸਾ ਵੱਟ ਲੈਂਦੇ ਆ ਲਖਵਿੰਦਰ ਜੀ।
ਪਰ ਸਿੱਧੂ ਸਾਹਿਬ, ਤੁਸੀਂ ਲੋਕਾਂ ਦੀ ਗੱਲ ਕੀਤੀ ਆ, ਜੇਕਰ ਆਪਾਂ ਵਿਰੋਧੀ ਚਾਹੇ ਕਾਂਗਰਸ ਦੇ ਵਿੱਚ ਲੀਡਰ ਸੀ ਜਾਂ ਅਕਾਲੀ ਦਲ, ਜਿਨ੍ਹਾਂ ਨੂੰ ਨਵਜੋਤ ਸਿੰਘ ਸਿੱਧੂ ਦੇ ਨਾਲ ਰਹਿੰਦੇ ਹੋਏ ਉਹਨਾਂ ਵੱਲੋਂ ਪਾਣੀ ਪੀ ਪੀ ਕੇ ਕੋਸਾ ਗਿਆ ਸੀਗਾ, ਨਵਜੋਤ ਸਿੰਘ ਸਿੱਧੂ ਦਾ ਝੰਡਾ ਲੈ ਕੇ ਤੁਰੇ ਸੀਗੇ, ਦੂਜਿਆਂ ਨੂੰ ਠੋਕਿਆ ਸੀਗਾ, ਲੇਕਿਨ ਅੱਜ ਉਸੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ, ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ। ਕਾਰਨ?
ਦੇਖੋ, ਇਹ ਗੱਲ ਨਵਜੋਤ ਸਿੰਘ ਸਿੱਧੂ ਦੱਸ ਸਕਦੇ ਆ ਵੀ ਕਾਹਤੋਂ ਨਹੀਂ ਬੋਲਿਆ ਗਿਆ। ਔਰ ਮੇਰੀ ਉਹਨਾਂ ਦੇ ਭਰਾ ਦੇ ਨਾਲ, ਮਾਲੀ ਸਾਹਿਬ ਦੇ ਭਰਾ ਦੇ ਨਾਲ ਗੱਲ ਹੋਈ ਸੀ। ਉਹ ਕਹਿੰਦੇ ਕਿ ਅਸੀਂ ਨਵਜੋਤ ਸਿੰਘ ਸਿੱਧੂ ਨੂੰ ਦੱਸਿਆ ਸੀ ਇਸ ਸਾਰੇ ਮਸਲੇ ਦੇ ਬਾਰੇ ਸਭ ਤੋਂ ਪਹਿਲਾਂ, ਸ਼ਾਇਦ ਵੀਡੀਓ ਵੀ ਉਹਨਾਂ ਨੇ ਜਿਹੜੀ ਉਹ ਗ੍ਰਿਫਤਾਰੀ ਦੀ ਭੇਜੀ ਸੀਗੀ, ਤੇ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਜੀ, ਕੋਈ ਚੱਕਰ ਨਹੀਂ, ਜੇ ਮਾਲੀ ਸਾਹਿਬ ਨਾਲ ਇਹ ਧੱਕਾ ਹੋਇਆ ਤਾਂ ਅਸੀਂ ਪਰਿਵਾਰ ਦੇ ਨਾਲ, ਅਸੀਂ ਮਾਲੀ ਸਾਹਿਬ ਦੇ ਨਾਲ ਆ। ਹੁਣ ਚੁੱਪ ਰਹਿ ਕੇ ਨਵਜੋਤ ਸਿੰਘ ਸਿੱਧੂ ਮਾਲੀ ਸਾਹਿਬ ਦੇ ਨਾਲ ਕਿਵੇਂ ਹੈ, ਇਹ ਤਾਂ ਨਵਜੋਤ ਸਿੰਘ ਸਿੱਧੂ ਦੱਸ ਸਕਦੇ ਆ। ਚਾਹੀਦਾ ਤਾਂ ਨਵਜੋਤ ਸਿੰਘ ਸਿੱਧੂ ਨੂੰ ਇਹ ਤੇ ਸੀਗਾ। ਬਿਲਕੁਲ ਤੁਸੀਂ ਠੀਕ ਹੈ ਕਿ ਜਦੋਂ ਨਵਜੋਤ ਸਿੰਘ ਸਿੱਧੂ ਦੇ ਨਾਲ ਹੁੰਦਿਆਂ ਜਾਂ ਵੈਸੇ ਵੀ ਵੈਸੇ ਵੀ ਉਹ ਲਗਾਤਾਰ ਆਪਾਂ ਦੇਖਿਆ ਕਿ ਜਿਹੜੇ ਲੋਕਾਂ ਨੂੰ ਮਾਲਵਿੰਦਰ ਸਿੰਘ ਮਾਲੀ ਟਾਰਗੇਟ ਕਰਦੇ ਰਹੇ ਆ ਔਰ ਉਹ ਬੰਦੇ ਜਿਹੜੇ ਹੈ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ ਬੋਲੇ ਔਰ ਨਵਜੋਤ ਸਿੰਘ ਸਿੱਧੂ ਬੋਲੇ ਨਹੀਂ। ਔਰ ਇਹ ਖਟਕਦਾ ਹੈ, ਮੈਨੂੰ ਵੀ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਆ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਆਪਣੇ ਵੀ ਚੰਗੇ ਸੰਬੰਧ ਪਿਆਰ ਹੈਗਾ ਹੈ, ਔਰ ਮੈਨੂੰ ਵੀ ਬਹੁਤ ਸਾਰੇ ਲੋਕਾਂ ਨੇ ਪੁੱਛਿਆ ਕਿ ਭਾਈ ਨਵਜੋਤ ਸਿੰਘ ਸਿੱਧੂ ਕਿਉਂ ਚੁੱਪ ਹੈ ਇਸ ਮਸਲੇ ਦੇ ਉੱਪਰ, ਤੇ ਇਸ ਇਹ ਹੁਣ ਨਵਜੋਤ ਸਿੰਘ ਸਿੱਧੂ ਹੀ ਜਵਾਬ ਦੇ ਸਕਦੇ ਆ।
ਸੋ ਇੱਕ ਹੋਰ ਗੱਲ ਪੁੱਛਣੀ ਚਾਹਾਂਗਾ ਤੁਹਾਡੇ ਤੋਂ, ਕਲੀਅਰ ਕਰਨਾ ਚਾਹਾਂਗਾ। ਮਾਲਵਿੰਦਰ ਸਿੰਘ ਮਾਲੀ ਨੇ ਅਕਾਲੀ ਦਲ ਨੂੰ ਬਹੁਤ ਟਾਰਗੇਟ ਕੀਤਾ ਸੀਗਾ, ਹੁਣ ਵੀ ਟਾਰਗੇਟ ਕਰਦੇ ਨੇ ਸੀ, ਲੇਕਿਨ ਅਕਾਲੀ ਲੀਡਰਾਂ ਵੱਲੋਂ ਵੀ ਉਹਨਾਂ ਦੇ ਹੱਕ ਦੇ ਵਿੱਚ ਬੋਲਿਆ ਗਿਆ। ਇਹਦਾ ਮਤਲਬ ਜੋ ਮਾਲਵਿੰਦਰ ਸਿੰਘ ਮਾਲੀ ਸਵਾਲ ਚੁੱਕਦੇ ਸੀ, ਚਾਹੇ ਅਕਾਲੀ ਸਰਕਾਰ ਤੇ ਚੁੱਕਦੇ ਸੀ ਜਾਂ ਹੁਣ ਆਪੋਜੀਸ਼ਨ ਤੇ ਚੁੱਕਦੇ ਸੀ ਜਾਂ Aam Aadmi Party ਸਰਕਾਰ ਤੇ ਚੁੱਕਦੇ ਸੀ, ਕੀ ਉਹਨਾਂ ਦਾ ਤਰੀਕਾ ਸਹੀ ਸੀਗਾ, ਉਹਨਾਂ ਦੇ ਸਵਾਲ ਸਹੀ ਸੀਗੇ?
ਨਹੀਂ, ਦੇਖੋ, ਮਾਲਵਿੰਦਰ ਸਿੰਘ ਮਾਲੀ ਪੁਰਾਣੇ ਬੰਦੇ ਨੇ, ਬਾਦਲ ਸਾਹਿਬ ਦੇ ਨਾਲ ਰਹੇ ਨੇ, ਟੌਹੜਾ ਸਾਹਿਬ ਦੇ ਨਾਲ ਰਹੇ ਨੇ। ਔਰ ਮੈਂ ਇੱਥੇ ਇਹ ਵੀ ਗੱਲ Bhagwant Maan ਸਰਕਾਰ ਨੂੰ ਦੱਸ ਦਿੰਦਾ ਕਿ ਮਾਲਵਿੰਦਰ ਸਿੰਘ ਮਾਲੀ ਇਹੋ ਜਿਹੇ ਟੁੱਚੇ ਪਰਚਿਆਂ ਤੋਂ ਡਰਨ ਵਾਲਾ ਥੋੜ੍ਹੀ ਹੈ। ਮਾਲਵਿੰਦਰ ਸਿੰਘ ਮਾਲੀ ਨੇ ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ ਉਸ ਸਮੇਂ ਆਪਦੇ ਉੱਪਰ ਐਨ ਐਸ ਏ ਹੰਢਾਈਆਂ ਨੇ, ਆਪਦੇ ਪਿੰਡੇ ਤੇ ਬੜਾ ਤਸ਼ੱਦਦ ਹੰਢਾਇਆ ਹੈ ਔਰ ਉਹਨਾਂ ਨੇ ਬੜੀਆਂ ਮੂਵਮੈਂਟਾਂ ਦੇ ਵਿੱਚ ਕੰਮ ਕੀਤਾ ਜਦੋਂ ਔਖਾ ਹੁੰਦਾ ਸੀ ਘਰੋਂ ਨਿਕਲਣਾ ਵੀ। ਤੇ ਅੱਜ ਇਹੋ ਜਿਹੇ ਟੁੱਚੇ ਪਰਚਿਆਂ ਤੋਂ ਮਾਲਵਿੰਦਰ ਸਿੰਘ ਮਾਲੀ ਨਾ ਤਾਂ ਡਰਨ ਵਾਲਾ, ਤੇ ਨਾ ਹੀ ਅਸੀਂ ਜਿਹੜੇ ਮਾਲਵਿੰਦਰ ਮਾਲੀ ਦੇ ਹੱਕ 'ਚ ਬੋਲਣ ਵਾਲੇ ਡਰਨ ਵਾਲੇ ਆ, ਤੇ ਨਾ ਹੀ ਪੰਜਾਬ ਦੇ ਹੱਕ ਦੇ ਗੱਲ ਕਰਨ ਨੂੰ ਜਿਹੜੀ ਹਟਣਾ। ਇਹ ਵੀ ਜਿਹੜੀ ਗੱਲ ਹੈ। ਔਰ ਮਾਲੀ ਸਾਹਿਬ, ਜਿਵੇਂ ਤੁਸੀਂ ਸਵਾਲ ਕੀਤਾ, ਮਾਲੀ ਸਾਹਿਬ ਪੁਰਾਣੇ ਬੰਦੇ ਨੇ ਔਰ ਮਾਲੀ ਸਾਹਿਬ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਔਰ ਮੈਂ ਤਾਂ ਇੱਕ ਗੱਲ ਹੋਰ ਜਾਣਦਾ ਕਿ ਜੇ ਚਾਹੇ ਆਪਾਂ ਹੀ ਆ, ਜੇ ਅਸੀਂ ਕਿਸੇ ਨੂੰ ਅਸੀਂ ਕਿਸੇ ਦੇ ਖਿਲਾਫ ਕੋਈ ਗਲਤ ਖਬਰ ਲਾ ਰਹੇ ਹਾਂ, ਕੋਈ ਗਲਤ ਤੱਥ ਪੇਸ਼ ਕਰਦੇ ਹਾਂ, ਪਹਿਲੀ ਤਾਂ ਗੱਲ ਆ ਆਪਣਾ ਪੱਖ ਦੇਣਾ ਚਾਹੀਦਾ ਹਰੇਕ ਬੰਦੇ ਨੂੰ।
ਪੱਤਰਕਾਰ ਦਾ ਵੀ ਫਰਜ਼ ਬਣਦਾ ਪੱਖ ਲੈਣ ਦਾ ਤੇ ਆਪਦਾ ਪੱਖ ਦੇਣਾ ਵੀ ਚਾਹੀਦਾ ਬੰਦੇ ਨੂੰ। ਤੇ ਜੇ ਕੋਈ ਪੱਖ ਨਹੀਂ ਲੈਂਦਾ ਤਾਂ ਫਿਰ ਅਗਲੇ ਤੇ ਕਾਨੂੰਨੀ ਕਾਰਵਾਈ ਕਰੋ। ਫਰਜ਼ ਕਰ ਲਓ ਕਿ ਮਾ ਜਿਹੜਾ ਮਾਲਵਿੰਦਰ ਮਾਲੀ ਹੈ, ਉਹਨਾਂ ਨੇ ਜੇ ਮੰਨ ਲਓ ਗਲਤ ਕੋਈ ਤੱਥ ਪੇਸ਼ ਕੀਤਾ ਜਾਂ ਤੁਸੀਂ ਮੈਂ ਗਲਤ ਕੋਈ ਤੱਥ ਪੇਸ਼ ਕੀਤਾ, ਤਾਂ ਕੋਰਟ ਦੇ ਰਾਹੀਂ ਨੋਟਿਸ ਪਾਓ ਕਿ ਭਾਈ ਇਹ ਸਾਨੂੰ ਡੀਫੇਮ ਕਰ ਰਹੇ ਆ, ਸਾਨੂੰ ਬਦਨਾਮ ਕਰ ਰਹੇ ਆ। ਹਾਲ ਅੱਜ ਤੱਕ ਮੈਨੂੰ ਤਾਂ ਲੱਗਦਾ ਨਹੀਂ ਕਿ ਮਾਲੀ ਸਾਹਿਬ ਕੋਲੇ ਕਿਸੇ ਨੇ ਹਾਲੇ ਤੱਕ ਕੋਈ ਨੋਟਿਸ ਭੇਜਿਆ ਹੋਵੇ। ਜੇ ਭੇਜਿਆ ਹੋਵੇ ਤਾਂ ਮਾਲੀ ਸਾਹਿਬ ਜਵਾਬ ਦੇਣਗੇ। ਤੇ ਹਾਂ, ਇਹ ਗੱਲ ਪੱਕੀ ਹੈ ਕਿ ਮਾਲੀ ਸਾਹਿਬ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ। ਜਿਸ ਟਾਈਮ ਆਪਣੇ ਜਨਮ ਨਹੀਂ ਹੋਏ ਸੀ, ਉਸ ਟਾਈਮ ਮਾਲੀ ਸਾਹਿਬ ਜਿਹੜੇ ਮੂਵਮੈਂਟਾਂ ਦੇ ਵਿੱਚ ਕੰਮ ਕਰਦੇ ਰਹੇ ਆ ਔਰ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਉਸ ਸਮੇਂ ਦਾ ਪਤਾ ਹੈ। ਔਰ ਉਹ ਸਵਾਲ ਇੱਕ ਵੱਖਰੇ ਨੇ। ਇਹ ਐਫ ਆਈ ਆਰ ਜਿਹੜੀ ਹੈ ਵੱਖਰੀ ਇਸ ਕਰਕੇ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ। ਜਿਹੜਾ ਮਾਲਵਿੰਦਰ ਸਿੰਘ ਮਾਲੀ ਪੜ੍ਹਿਆ ਲਿਖਿਆ ਬੰਦਾ, ਮਾਲਵਿੰਦਰ ਸਿੰਘ ਮਾਲੀ ਤਰਕ ਤੱਥਾਂ ਤੇ ਗੱਲ ਕਰਨ ਵਾਲਾ ਬੰਦਾ, ਉਹ ਜਿਹੜਾ ਰੋਜ਼ ਹਰ ਰੋਜ਼ ਚੈਨਲਾਂ ਦੇ ਉੱਪਰ ਬੈਠ ਕੇ ਪੰਜ ਸੱਤ ਦਸ ਇੰਟਰਵਿਊਆਂ ਦਿੰਦਾ ਹੈ, ਹਨਾ, ਪੋਲਿਟਿਕਸ ਨੂੰ ਜਿਹੜਾ ਉਹ ਘੋਖਦਾ ਹੈ, ਤੇ ਉਹ ਬੰਦਾ ਇਹੋ ਜਿਹੀ ਬੇਵਕੂਫੀ ਨਹੀਂ ਕਰ ਸਕਦਾ। ਤੇ ਜੇ ਮਤਲਬ ਲੱਗਦਾ ਸੀ ਇਹਨਾਂ ਨੂੰ ਕਿ ਇਹ ਚੀਜ਼ਾਂ ਹੋਈਆਂ ਨੇ, ਤਾਂ ਫਿਰ ਮਾਲਵਿੰਦਰ ਸਿੰਘ ਮਾਲੀ ਨੂੰ ਇੱਕ ਵਾਰੀ ਬੁਲਾ ਕੇ ਪੁੱਛਿਆ। ਦੇਖੋ, ਜਦੋਂ ਵੀ ਕੋਈ ਸ਼ਿਕਾਇਤ ਦੇਣ ਜਾਂਦਾ, ਉਹ ਸ਼ਿਕਾਇਤ ਤੋਂ ਬਾਅਦ ਬੁਲਾਇਆ ਜਾਂਦਾ ਪੁੱਛਗਿੱਛ ਦੇ ਲਈ, ਹਾਂ ਭਾਈ ਤੇਰੇ ਖਿਲਾਫ ਆਹ ਸ਼ਿਕਾਇਤ ਆਈ ਹੈ, ਤੂੰ ਦੱਸ ਇੱਥੇ ਤੇਰਾ ਕੀ ਪੱਖ ਹੈ। ਪਰ ਮਾਲਵਿੰਦਰ ਸਿੰਘ ਮਾਲੀ ਨੂੰ ਨਹੀਂ ਪੁੱਛਿਆ ਗਿਆ। ਮਾਲਵਿੰਦਰ ਸਿੰਘ ਮਾਲੀ ਨੂੰ ਤਾਂ ਜਦੋਂ ਫੜਨਾ ਹੈ ਉਦੋਂ ਵੀ ਪੁਲਿਸ ਅਫਸਰ ਨੇ ਦੱਸਿਆ ਨਹੀਂ ਕਿ ਭਾਈ ਤੈਨੂੰ ਕਾਹਤੋਂ ਫੜਨਾ ਆ। ਮਾਲਵਿੰਦਰ ਸਿੰਘ ਮਾਲੀ ਕਹਿੰਦੇ ਦੱਸੋ ਅਸੀਂ ਕਾਹਦੀ ਐਫ ਆਈ ਆਰ ਆ? ਕਹਿੰਦੇ ਜੀ ਅਖੇ ਤੁਸੀਂ ਅਕਿਊਜ਼ ਆ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਉਹ ਪੁਲਿਸ ਅਫਸਰ ਨੂੰ ਇੰਨਾ ਨਹੀਂ ਪਤਾ ਵੀ ਪਤੰਦਰਾ ਵੀ ਜਿਹੜਾ ਚਾਹੇ ਅਕਿਊਜ਼ ਦਾ ਜਿਹੜਾ ਮਰਜ਼ੀ, ਉਹਦਾ ਸੰਵਿਧਾਨਿਕ ਅਧਿਕਾਰ ਹੈ, ਜਦੋਂ ਉਹਨੂੰ ਫੜਨ ਆ ਰਿਹਾ ਉਦੋਂ ਤੈਨੂੰ ਪੁੱਛਣ ਦਾ ਹੱਕ ਬਣਦਾ, ਉਹਨੂੰ ਤੇਰਾ ਦੱਸਣ ਦਾ ਵੀ ਹੱਕ ਬਣਦਾ। ਪਰ ਉਹ ਕਹਿੰਦੇ ਜੀ ਨਹੀਂ। ਪਰ ਇਸ ਤਰੀਕੇ ਦੇ ਨਾਲ ਨਾ ਤਾਂ ਮਾਲਵਿੰਦਰ ਸਿੰਘ ਮਾਲੀ ਡਰਨ ਵਾਲਾ ਤੇ ਨਾ ਹੀ ਜਿਹੜੇ ਸਾਡੇ ਵਰਗੇ ਜਾਂ ਹੋਰ ਸਾਡੇ ਬਥੇਰੇ ਹੈਗੇ ਆ ਸੱਜਣ ਮਿੱਤਰ। ਹਾਲਾਂਕਿ ਬਹੁਤ ਸਾਰੇ ਲੋਕ ਵਿਕ ਬਕਾ ਵੀ ਗਏ ਸਾਡੇ ਮੀਡੀਆ ਵਾਲੇ, ਤੇ ਪਰ ਬਹੁਤ ਸਾਰੇ ਲੋਕ ਹੈਗੇ ਵੀ ਆ ਹਲੇ ਵੀ ਚੰਗੇ, ਉਹ ਨਾ ਤਾਂ ਉਹ ਦਬਣ ਵਾਲੇ ਤੇ ਨਾ ਹੀ ਅਸੀਂ ਦਬਣ ਵਾਲੇ।
ਹੁਣ ਇਸ ਐਫ ਆਈ ਆਰ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿਉਂਕਿ ਅੱਜ ਰਿਮਾਂਡ ਮੰਗਿਆ ਨਹੀਂ ਗਿਆ, ਨਿਆਂਇਕ ਹਿਰਾਸਤ ਚਲੇ ਗਏ ਨੇ।
ਨਹੀਂ, ਹੁਣ ਤਾਂ ਦੇਖੋ ਜੀ, ਹੁਣ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ।
ਅੱਗੇ ਕੀ?
ਹੁਣ ਮਾਲਵਿੰਦਰ ਸਿੰਘ ਮਾਲੀ ਦਾ ਪਰਿਵਾਰ ਜਿਹੜਾ ਉਹ ਇੱਕ ਅੱਧੀ ਵਾਰ ਮਿਲੇਗਾ, ਵਕੀਲ ਸਾਹਿਬ ਜਿਹੜੇ ਆ ਉਹਨਾਂ ਦੀ ਬੇਲ ਅਪਲਾਈ ਕਰਨਗੇ। ਔਰ ਆਪਾਂ ਦੇਖਿਆ ਬਹੁਤ ਸਾਰੇ ਮਸਲਿਆਂ ਦੇ ਵਿੱਚ, ਸੁਖਪਾਲ ਸਿੰਘ ਖਹਿਰਾ ਉਹਨਾਂ ਵਾਲੇ ਮਸਲਿਆਂ ਦੇ ਵਿੱਚ ਵੀ ਦੇਖਿਆ, ਤਿੰਨ ਤਿੰਨ ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਜੇਲ੍ਹਾਂ ਕਟਾਈਆਂ, ਪਰ ਨਿਕਲਿਆ ਉਹਦੇ ਵਿੱਚੋਂ ਕੱਖ ਨਹੀਂ ਹੈ, ਨਿਕਲਿਆ ਉਹਦੇ ਵਿੱਚੋਂ ਕੱਖ ਨਹੀਂ ਹੈ, ਤੇ ਜੇਲ੍ਹਾਂ ਕੱਟ ਕੇ ਉਹਨਾਂ ਨੂੰ ਆਉਣਾ ਪਿਆ। ਤੇ ਇਹੋ ਜਿਹੇ ਮਸਲਾ ਇਹ ਹੋਣਾ, ਮਿਲਣਾ ਇਹਦੇ ਵਿੱਚ ਵੀ ਕੁਝ ਨਹੀਂ। ਤੇ ਠੀਕ ਆ, ਹੋ ਸਕਦਾ ਵੀ ਬੇਲ ਛੇਤੀ ਨਾ ਮਿਲੇ, ਇਹੋ ਜਿਹੀਆਂ ਕੋਈ ਕਾਰਵਾਈਆਂ ਸਰਕਾਰ ਦੇ ਵੱਲੋਂ ਕੀਤੀਆਂ ਜਾ ਸਕਦੀਆਂ, ਵਕੀਲਾਂ ਦੇ ਵੱਲੋਂ ਟੇਢੀਆਂ ਟੂਢੀਆਂ ਚਾਲ ਚਾਲਾਂ ਚੱਲੀਆਂ ਜਾ ਸਕਦੀਆਂ, ਪਰ ਇਹ ਗੱਲ ਪੱਕੀ ਆ ਕਿ ਮਾਲਵਿੰਦਰ ਸਿੰਘ ਮਾਲੀ ਡਰਨ ਵਾਲੇ।
ਧੰਨਵਾਦ ਸਿੱਧੂ ਸਾਹਿਬ। ਸੋ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਜਿਹੜੀ ਐਫ ਆਈ ਆਰ ਹੈ, ਜਿਵੇਂ ਸੁਖਵਿੰਦਰ ਸਿੰਘ ਸਿੱਧੂ ਦੱਸ ਰਹੇ ਸੀ, ਇੱਕ Aam Aadmi Party ਦੇ ਜੋ ਮੈਂਬਰ ਹੈ, ਗਊ ਕਮਿਸ਼ਨ ਦਾ ਮੈਂਬਰ ਹੈਗਾ, ਉਹਨਾਂ ਦੇ ਵੱਲੋਂ ਐਫ ਆਈ ਆਰ ਦਿੱਤੀ ਗਈ ਸੀ ਤੇ ਉਹਨਾਂ ਦੀ ਐਫ ਆਈ ਆਰ ਤੇ ਉਹਨਾਂ ਦੀ ਕੰਪਲੇਂਟ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮਾਲਵਿੰਦਰ ਸਿੰਘ ਮਾਲੀ ਨੂੰ ਜਿੱਥੇ ਅਰੈਸਟ ਕੀਤਾ ਗਿਆ, ਉੱਥੇ ਅੱਜ ਉਹਨਾਂ ਦੀ ਜਦੋਂ ਕੋਰਟ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਉਹਨਾਂ ਸੰਬੰਧੀ ਰਿਮਾਂਡ ਵੀ ਨਹੀਂ ਮੰਗੀ ਗਈ। ਸੋ ਹੁਣ ਇਹ ਅੱਗੇ ਕਾਰਵਾਈ ਕਿਵੇਂ ਹੋਏਗੀ, ਹੁਣ ਆਉਣ ਵਾਲਾ ਸਮਾਂ ਦੱਸੇਗਾ। ਬਣੇ ਰਹੋ Rozana Lok Naad Tv ਦੇ ਨਾਲ।